ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਤੇਰੇ ਹੱਥ ਡੋ ਸਾਡਾ ਕੋਈ ਜੋਰ ਨਾ ਤੇਰੇ ਵਜੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ ਤੇਰੇ ਹੱਥ ਬੇੜੀ ਸਾਈਆਂ ਡੋਬ ਭਾਵਤਾ ਤੇ ਫੁਕਾਰ ਦੇ ਦੋਨੋ ਹੱਥ ਜੋੜ ਸਤ ਗੁਰ ਇੱਕ ਮੰਗ ਮੰਗਾ ਮੈਂ ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ ਅਗੋਂ ਤੇਰੀ ਮਰਜੀ ਦਾ ਬਾ ਰੋਬ ਦੇ ਯਾਤਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਆਈ ਦਾਤਾ ਮੈਨੂੰ ਦੁਖ ਰਈ ਨਾ ਦੁੱਖ ਮੈਂ ਬਥੇਰੇ ਪਾਏ ਹੋਰ ਦੜਬਾਈ ਨਾ ਦੁੱਖਾਂ ਨਾਲ ਪਰਿਆ ਹੋਇਆ ਕਲ ਜਾਵੀ ਰਠਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦ ਗਾਵਾਂ ਵਾਲੇ ਫੂੜੇ ਮੇਰੇ ਦਿਨ ਰਾਤੀ ਵਗਦੇ ਪਾਵਾ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ ਚੋਬ ਦੇ ਤੀਰ ਮੈਨੂੰ ਸ਼ਿਆ ਵਿਕਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਸਾਥ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਕਰਮਾਂ ਦੇ ਮਾਰੇ ਤੇ ਪੁਕਾਰਦੇ ਧਨ ਧਨ ਬਾਬਾ ਦੀਪ ਸਿੰਘ ਜੀ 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 ਸਤ ਗੁਰ ਪਿਆਰੇ ਮੇ ਕਰਦੇ ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦਿਲ ਤੇਰੇ ਹੱਥ ਡੋਰ ਸਿਆ ਸਾਡਾ ਕੋਈ ਜੋਰ ਨਾ ਤੇਰੇ ਵਜੋਂ ਦੁਖੀਆਂ ਦਾ ਰੱਬਾ ਕੋਈ ਬੇੜੀ ਸਾਈਆਂ ਦੋਭ ਭਾਵਿਤ ਹਰਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ ਦੋਨੋਂ ਹੱਥ ਜੋੜ ਸਕੂਰ ਇੱਕ ਮੰਗ ਮੰਗਾ ਮੈਂ ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ ਅੱਗੋਂ ਤੇਰੀ ਮਰਜ਼ੀ ਦਾ ਤੋਬ ਦੇ ਯਤਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਤਨ ਤਨ ਬਾਬਾ ਦੀਪ ਸਿੰਘ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਆਈ ਦਾਤਾ ਮੈਨੂੰ ਠੁਕਰਾਈ ਨਾ ਦੁੱਖ ਮੈਂ ਬਥੇਰੇ ਪਾਏ ਹੋਰ ਤੜਬਾਈ ਨਾ ਦੁੱਖਾਂ ਨਾਲ ਪਰਿਆ ਹੋਇਆ ਕਲ ਜਵੀ ਰਠਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ ਗਮਾਂ ਵਾਲੇ ਫੂੜੇ ਮੇਰੇ ਦਿਨ ਰਾਤੀ ਵਗਦੇ ਪਾਵਾ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ ਚੋਭ ਦੇ ਨੀ ਤੀਰ ਮੈਨੂੰ ਵਿਸ਼ਿਆ ਵਿਕਾ ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ ਤਨ ਤਨ ਬਾਬਾ ਦੀਪ ਸਿੰਘ ਜੀ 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 ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਕਰਮਾਂ ਦੇ ਤੁ ਕਹਰਦੇ ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰਦੇ ਤੇਰੇ ਹੱਥ ਡੋਰ ਸਿਆ ਸਾਡਾ ਕੋਈ ਜੋਰ ਨਾ ਤੇਰੇ ਵਜੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ ਤੇਰੇ ਹੱਥ 베ੜੀ ਸਾਈਆਂ ਡੋਬ ਭਾਵਿਤਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ ਦੋਨੋਂ ਹੱਥ ਜੋੜ ਸਤ ਗੁਰ ਇਕ ਮੰਗ ਮੰਗਾ ਮੈਂ ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ ਅਗੋਂ ਤੇਰੀ ਮਰਜ਼ੀ ਦਾ ਬਾ ਡੋਬ ਦੇ ਜਾਂ ਤਾਰ ਦੇ ਰਮਾ ਦੇ ਮਾਰੇ ਤੇਰੇ ਦਰ ਤੇ ਪੁਕਾਰ ਦਿੰਦ ਤਨ ਤਨ ਬਾਬਾ ਦੀਪ ਸਿੰਘ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਆਈ ਦਤ ਮੈਨੂੰ ਠੁਕਰਾਈ ਨਾ ਦੁੱਖ ਮੈਂ ਬਥੇਰੇ ਪਾਏ ਹੋਰ ਤੜਪਾਈ ਨਾ ਦੁੱਖਾਂ ਨਾਲ ਪਰਿਆ ਹੋਇਆ ਕਲੇਜਾਂ ਵਿੱਚ ਰਠਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ ਗਮਾਂ ਵਾਲੇ ਫੂਲੇ ਮੇਰੇ ਦੇਨ ਰਤੀ ਵਗਦੇ ਪਾਵਾ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ ਟੋਬ ਦੇ ਤੀਰ ਮੈਨੂੰ ਵਿਸ਼ਿਆ ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਕਰਮ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ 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 ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਕਰਮਾਂ ਦੇ ਮਾਰੇ ਤੇ ਪੁਕਾਰਦੇ ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰਦੇ ਤੇਰੇ ਹੱਥ ਡੋਰ ਸਾਇਆ ਸਾਡਾ ਕੋਈ ਜੋਰ ਨਾ ਤੇਰੇ ਵਜੋਂ ਦੁਖੀਆਂ ਦਾ ਰੱਬਾ ਕੋਈ ਹੋ ਤੇਰੇ ਹੱਥ 베ੜੀ ਸਾਈਆਂ ਡੋਬ ਭਾਵਿਤਾੁਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ ਦੋਨੋ ਹੱਥ ਜੋੜ ਸਤ ਗੁਰ ਇਕ ਮੰਗ ਮੰਗਾ ਮੈਂ ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ ਅੱਗੋਂ ਤੇਰੀ ਮਰਜ਼ੀ ਦਾ ਤੋਬ ਦੇ ਜਾਂ ਤਾਰ ਦੇ ਕਰਮਾਂ ਦੇਾਰੇ ਤੇਰੇ ਦਰ ਤੇ ਪੁਕਾਰਦ ਧੰਨ ਧੰਨ ਬਾਬਾ ਦੀਪ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਆਈ ਦਾਤਾ ਮੈਨੂੰ ਠੁਕਰਾਈ ਨਾ ਦੁੱਖ ਮੈਂ ਤੇਰੇ ਪায়ে ਔਰ ਤੜਪਾਈ ਨਾ ਦੁੱਖਾਂ ਨਾਲ ਪਰਿਆ ਹੋਇਆ ਕਲ ਜਾਵੀ ਰਠਾ ਦਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ ਗੰਵਾ ਵਾਲੇ ਫੂਲੇ ਦਿਨ ਰਾਤੀ ਵਗਦੇ ਪਾਵਾ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ ਚੋਖ ਦੇਨੇ ਤੀਰ ਮੈਨੂੰ ਵਿਸ਼ਿਆ ਕਰ ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਕਰਮਾ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ ਤਨ ਤਨ ਬਾਬਾ ਦੀਪ ਸਿੰਘ ਜੀ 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 ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਕਰਮਾਂ ਦੇ ਮਾਰ ਤੇ ਪੁਕਾਰਦੇ ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰਦੇ ਤੇਰੇ ਹੱਥ ਡੋਰ ਸਾਇਆ ਸਾਡਾ ਕੋਈ ਜੋਰ ਨਾ ਤੇਰੇ ਵਜੋਂ ਦੁਖੀਆਂ ਦਾ ਰੱਬਾ ਕੋਈ ਹੋ ਬੇੜੀ ਸਾਈਆਂ ਦੋਬ ਭਾਵਿਤ ਹਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਬੁਕਾਰ ਦੇ ਦੋਨੋਂ ਹੱਥ ਜੋੜ ਸਕੂਰ ਇੱਕ ਮੰਗ ਮੰਗਾ ਮੈਂ ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ ਅੱਗੋਂ ਤੇਰੀ ਮਰਜ਼ੀ ਦਾ ਤੋਬ ਦੇ ਜਾਂ ਤਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਆਈ ਦਾਤਾ ਮੈਨੂੰ ਠੁਕਰਾਈ ਨਾ ਦੁੱਖ ਮੈਂ ਬਥੇਰੇ ਪਾਏ ਹੋਰ ਤੜਪਾਈ ਨਾ ਦੁਖਾ ਨਾਲ ਪਰਿਆ ਹੋਇਆ ਕਲੇ ਜਾਵੀ ਰਠਾ ਦ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ ਗਮਾ ਵਾਲੇ ਫੂੜੇ ਮੇਰੇ ਦਿਨ ਰਾਤ ਵਗਦੇ ਪਾਪਾ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ ਝੋਧ ਦੇ ਨੇ ਤੀਰ ਮੈਨੂੰ ਵਿਸ਼ਿਆ ਵਿਕਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਸਤ ਗੁਰੂ प्यारे मेरी बिगड़ी सवार दे करमा दे मारे तेरे दर पे पुकार दे ਧੰਨ ਧੰਨ ਬਾਬਾ ਦੀਪ ਸਿੰਘ ਜੀ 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 ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਕਰਮਾਂ ਦੇ ਮਾ ਤੇ ਪੁਕਾਰਦੇ ਸਤ ਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਤੇਰੇ ਹੱਥ ਡੋਰ ਸਿਆ ਸਾਡਾ ਕੋਈ ਜੋਰ ਨਾ ਤੇਰੇ ਵਜੋਂ ਦੁਖੀਆਂ ਦਾ ਰੱਬਾ ਕੋਈ ਹੋ ਤਬੇੜੀ ਸਾਈਆਂ ਡੋਬ ਭਾਵਿਤਾਰ ਦੇ ਕਰਮਾਂ ਦੇ ਬਾਰੇ ਤੇਰੇ ਦਰ ਤੇ ਪੁਕਾਰ ਦੇ ਦੋਨੋਂ ਹੱਥ ਜੋੜ ਸਕੁਰ ਇੱਕ ਮੰਗ ਮੰਗਾ ਮੈਂ ਮੇਰੇ ਤੇ ਚੜਾ ਦੇ ਰੰਗ ਆਪਣਨੇ ਹੀ ਰੰਗਾਂ ਦੇ ਅਗੋਂ